ਪਰੇਸ਼ਾਨ ਹੈ। ਜਿਹੜੇ ਵੀ ਪਹਿਲਾਂ ਐਮ ਸੀ ਦੇ ਕੈਂਡੀਡੇਟ ਸੀਗੇ, ਦੋ ਤਿੰਨ ਸੀਗੇ ਇੱਥੇ, ਪਰ ਪਤਾ ਨਹੀਂ ਉਹਨਾਂ ਨੇ ਕੀ ਕੀਤਾ ਕੀ ਨਹੀਂ। ਵਾਰਡ ਦਾ ਬੁਰਾ ਹਾਲ ਹੈ ਬਹੁਤ ਜ਼ਿਆਦਾ। ਇੰਨੀ ਅੰਦਰ ਗਲੀਆਂ ਮਤਲਬ ਖਰਾਬ ਹੋਈਆਂ ਪਈਆਂ, ਟੁੱਟੀਆਂ ਪਈਆਂ, ਸੀਵਰੇਜ ਟੁੱਟੇ ਪਏ। ਲੋਕੀ ਇੰਨਾ ਦੱਸ ਰਹੇ ਕਿ ਕੀੜੇ ਕੰਡੇ ਸਭ ਅੰਦਰ ਆਉਂਦੇ ਆ ਸਾਡੇ, ਅਸੀਂ ਪਰੇਸ਼ਾਨ ਹੈ, ਸਾਨੂੰ ਤਾਂ ਬਿਮਾਰੀਆਂ ਲੱਗਣ ਦੀ ਪ੍ਰੋਬਲਮ ਹੈ। ਮੋਦੀ ਸਾਹਿਬ, ਮੋਦੀ ਜੀ ਦੇ ਸਕੀਮਾਂ ਹੈਗੀਆਂ, ਢਾਈ ਲੱਖ ਹੁਣ ਬਾਲੇ ਛੱਤ ਦਾ ਹੈ।
ਜੀ।
ਅਸੀਂ ਲੋਕਾਂ ਨੂੰ ਕਿਹਾ ਪਹਿਲ ਦੇ ਆਧਾਰ 'ਤੇ ਮੈਂ ਪਹਿਲਾਂ ਤਾਂ ਘਰ ਸੁਧਾਰਨੇ ਆ ਆਪਣੇ ਵਾਰਡ ਵਾਸੀਆਂ ਦੇ, ਬਹੁਤ ਜ਼ਿਆਦਾ ਘਰ ਖਰਾਬ ਹੈ, ਛੱਤਾਂ ਡਿੱਗਣ ਨੂੰ ਹੀ ਫਿਰਦੀਆਂ।
ਜੀ। ਠੀਕ।
ਮੈਂ ਮੈਨੂੰ ਮੌਕਾ ਮਿਲੂਗਾ, ਮੈਂ ਜ਼ਰੂਰ ਕਰਨਾ ਇਹ ਕੰਮ, ਮੈਂ ਪਹਿਲ ਦੇ ਆਧਾਰ 'ਤੇ ਕਰਨਾ।
ਮੌਸਮ ਭਾਵੇਂ ਸਰਦੀਆਂ ਦੇ, ਪਰ ਫਗਵਾੜੇ ਦੇ ਵਿੱਚ ਨਗਰ ਨਿਗਮ ਦੀ ਚੋਣਾਂ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਭਖੀ ਹੋਈ ਹੈ। ਅੱਜ ਅਸੀਂ ਪਹੁੰਚ ਚੁੱਕੇ ਹਾਂ ਵਾਰਡ ਨੰਬਰ ਸੱਤ ਦੇ ਵਿਖੇ- ਵਿੱਚ, ਜਿੱਥੇ ਕਿ ਸ਼੍ਰੀਮਤੀ ਰੀਨਾ ਖੋਸਲਾ ਭਾਜਪਾ ਦੇ ਚੋਣ ਨਿਸ਼ਾਨ ਤੋਂ ਖੜੇ ਨੇ। ਆਓ ਵਧੇਰੇ ਜਾਣਕਾਰੀ ਉਹਨਾਂ ਨਾਲ ਗੱਲਬਾਤ ਕਰਕੇ ਲੈਂਦੇ ਹਾਂ। ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਨਮਸਕਾਰ ਜੀ। ਹਾਂਜੀ ਸਰ, ਮੇਰਾ ਨਾਮ ਰੀਨਾ ਖੋਸਲਾ, ਬੀਜੇਪੀ ਦੇ ਕੈਂਡੀਡੇਟ ਵਾਰਡ ਨੰਬਰ ਸੱਤ ਤੋਂ। ਪਹਿਲਾਂ ਤਾਂ ਮੈਂ ਸ੍ਰੀ ਵਿਜੇ ਸ- ਸਾਂਪਲਾ ਜੀ ਦਾ ਬਹੁਤ ਧੰਨਵਾਦ ਕਰਾਂਗੀ, ਉਹਨਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਕਿ ਮੈਂ ਇੱਥੇ ਇਲੈਕਸ਼ਨ ਲੜ ਸਕਾਂ। ਠੀਕ ਹੈ, ਇਹਦੇ ਵਿੱਚ ਸੋਮ ਪ੍ਰਕਾਸ਼ ਜੀ ਦਾ ਵੀ ਮੈਂ ਧੰਨਵਾਦ ਕਰਦੀ ਹਾਂ, ਆਸ਼ੂ ਸਾਂਪਲਾ ਜੀ ਦਾ ਵੀ ਧੰਨਵਾਦ ਕਰਦੀ ਹਾਂ ਜੀ। ਹਾਂਜੀ।
ਤੇ ਮੈਡਮ, ਇਹ ਜਾਣਨਾ ਚਾਹਾਂਗੇ, ਜਿਹੜੀ ਤੁਸੀਂ ਇਹ ਚੋਣ ਲੜ ਰਹੇ ਹੋ, ਕਿਹਨਾਂ ਮੁੱਦਿਆਂ ਨੂੰ ਲੈ ਕੇ ਤੁਸੀਂ ਲੜ ਰਹੇ ਹੋ? ਕੀ ਕੀ ਤੁਹਾਡੇ ਵਾਰਡ ਦੇ ਮੁੱਦੇ ਨੇ ਜਿਹੜੇ ਜੋ ਤੁਹਾਨੂੰ ਲੱਗਦੇ ਵੀ ਨਾ ਲੋਕਾਂ ਨੇ ਤੁਹਾਨੂੰ ਇਹ ਕੀਤਾ ਬਿਨਾਂ ਅਸੀਂ ਚੋਣ ਲੜ ਸਕੀਏ ਤੇ ਉਹਨਾਂ ਦੇ ਮੁੱਦਿਆਂ ਦਾ ਹੱਲ ਕਰ ਸਕੀਏ?
ਸਰ, ਮੁੱਦੇ ਤੋਂ ਬਹੁਤ ਜ਼ਿਆਦਾ ਇੱਥੇ, ਕਿਉਂਕਿ ਸਾਰਾ ਏਰੀਆ ਹੀ ਬੈਕਵਰਡ ਹੀ ਹੋਇਆ ਪਿਆ ਹੈ। ਮੈਂ ਡੋਰ ਟੂ ਡੋਰ ਕੀਤੀ, ਮੈਂ ਦੇਖਿਆ ਲੋਕਾਂ ਦੇ ਵਿੱਚ ਜਾ ਕੇ ਕਿ ਲੋਕੀ ਇੰਨੇ ਜ਼ਿਆਦਾ ਪਰੇਸ਼ਾਨ ਹੈ। ਜਿਹੜੇ ਵੀ ਪਹਿਲਾਂ ਐਮ ਸੀ ਦੇ ਕੈਂਡੀਡੇਟ ਸੀਗੇ, ਦੋ ਤਿੰਨ ਸੀਗੇ ਇੱਥੇ, ਪਰ ਪਤਾ ਨਹੀਂ ਉਹਨਾਂ ਨੇ ਕੀ ਕੀਤਾ ਕੀ ਨਹੀਂ। ਵਾਰਡ ਦਾ ਬੁਰਾ ਹਾਲ ਹੈ ਬਹੁਤ ਜ਼ਿਆਦਾ। ਇੰਨੀ ਅੰਦਰ ਗਲੀਆਂ ਮਤਲਬ ਖਰਾਬ ਹੋਈਆਂ ਪਈਆਂ, ਟੁੱਟੀਆਂ ਪਈਆਂ, ਸੀਵਰੇਜ ਟੁੱਟੇ ਪਏ। ਲੋਕੀ ਇੰਨਾ ਦੱਸ ਰਹੇ ਕਿ ਕੀੜੇ ਕੰਡੇ ਸਭ ਅੰਦਰ ਆਉਂਦੇ ਆ ਸਾਡੇ, ਅਸੀਂ ਪਰੇਸ਼ਾਨ ਹੈ, ਸਾਨੂੰ ਤਾਂ ਬਿਮਾਰੀਆਂ ਲੱਗਣ ਦੀ ਪ੍ਰੋਬਲਮ ਹੈ। ਵੀ ਅਸੀਂ ਇੱਦਾਂ ਦਾ ਕੈਂਡੀਡੇਟ ਇੱਥੇ ਚਾਹੁੰਦੇ ਹਾਂ ਜਿਹੜਾ ਸਾਡੇ ਵਾਰਡ ਦਾ ਵਿਕਾਸ। ਜਿੱਦਾਂ ਜ਼ਿਆਦਾ ਮੇਨ ਤਾਂ ਇੱਥੇ ਨਸ਼ੇ ਦਾ ਬਹੁਤ ਜ਼ਿਆਦਾ ਹੈ, ਘਰ ਘਰ ਹੀ ਨਸ਼ਾ ਜਿੱਦਾਂ ਵਿਕਦਾ ਪਿਆ।
ਜੀ।
ਯੂਥ 'ਚ ਜਿਹੜੇ ਬੱਚੇ ਹਾਲੇ ਜਵਾਨ ਵੀ ਨਹੀਂ ਹੋਏ ਹੈਗੇ, ਹਾਲੇ ਬਚਪਨ ਹੀ ਉਹਨਾਂ ਦਾ ਚੱਲਦਾ ਪਿਆ, ਉਹਦੇ ਵਿੱਚ ਹੀ ਉਹ ਨਸ਼ੇ ਦੇ ਵਿੱਚ ਡੁੱਬ ਚੁੱਕੇ ਹੈ।
ਜੀ।
ਜੇ ਮੈਨੂੰ ਇੱਥੇ ਮੌਕਾ ਮਿਲਿਆ ਐਮ ਸੀ ਬਣਨ ਦਾ, ਚਲੋ ਪਰਮਾਤਮਾ ਦੇ ਹੱਥ ਹੈ, ਫਿਰ ਵੀ ਮੈਂ ਇਸ ਵਾਰਡ ਦਾ ਖਿਆਲ ਰੱਖੂੰਗੀ।
ਠੀਕ ਹੈ।
ਮੈਂ ਆਪਣੇ ਵਾਰਡ ਦਾ ਵੀ ਖਿਆਲ ਰੱਖਦੀ ਹਾਂ, ਮੈਂ ਇਹਦਾ ਵੀ ਖਿਆਲ ਰੱਖੂੰਗੀ। ਨਸ਼ੇ ਨੂੰ ਤਾਂ ਪਹਿਲ ਦੇ ਆਧਾਰ ਤੋਂ ਹਟਾਉਣਾ ਹੈ, ਅਸੀਂ ਖਤਮ ਕਰਨ ਦੀ ਕੋਸ਼ਿਸ਼ ਕਰਨੀ ਹੈ ਇੱਥੋਂ।
ਠੀਕ ਹੈ ਜੀ। ਜਿਸ ਤਰ੍ਹਾਂ ਅ, ਪੰਜਾਬ ਸਰਕਾਰ, ਆਪ ਦੀ ਸਰਕਾਰ ਇਸ ਟਾਈਮ ਮੌਜੂਦਾ ਹੈਗੀ ਹੈ, ਉਹ ਵੱਡੇ ਵੱਡੇ ਦਾਅਵੇ ਕਰ ਰਹੇ ਨੇ ਕਿ ਅ, ਅਸੀਂ ਢਾਈ ਸਾਲਾਂ ਦੇ ਵਿੱਚ ਇੰਨੀ ਡਿਵੈਲਪਮੈਂਟ ਕਰ ਦਿੱਤੀ ਹੈ। ਤੁਸੀਂ ਉਸ ਡਿਵੈਲਪਮੈਂਟ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੀ ਤੁਹਾਡੇ ਵਾਰਡ ਦੇ ਵਿੱਚ ਕੋਈ ਪਾਰਕ, ਕੋਈ ਖੇਡਣ ਵਾਸਤੇ ਬੱਚਿਆਂ ਦੇ ਕਿਸੇ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਜੋ ਤੁਸੀਂ ਕਰਨਾ ਚਾਹੋਗੇ ਅੱਗੇ?
ਨਹੀਂ ਸਰ, ਜੋ ਸਰਕਾਰ ਹੈ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਸ ਸਰਕਾਰ ਨੇ ਤਾਂ ਪੰਜਾਬ ਦਾ ਨਾਸ ਹੀ ਮਾਰ ਦਿੱਤਾ ਬਿਲਕੁਲ ਹੀ।
ਜੀ।
ਲੋਕਾਂ ਨੂੰ ਫ੍ਰੀ ਕਰ ਦਿੱਤਾ, ਤੁਸੀਂ ਕ ਫ੍ਰੀ ਰਾਸ਼ਨ ਲਵੋ, ਫ੍ਰੀ ਬਿਜਲੀ ਲਓ। ਸਾਨੂੰ ਫ੍ਰੀ ਬਿਜਲੀ ਨਹੀਂ ਚਾਹੀਦੀ, ਸਾਨੂੰ ਵਰਕ ਚਾਹੀਦਾ ਆਪਣੇ ਪੰਜਾਬ ਦੇ ਵਿੱਚ।
ਜੀ।
ਸਾਡੇ ਪੰਜਾਬ ਦਾ ਵਿਕਾਸ ਹੋਏ। ਪੰਜਾਬ ਸਾਡਾ ਬਹੁਤ ਡੁੱਬ ਹੀ ਚੁੱਕਿਆ ਇੱਕ ਤਰ੍ਹਾਂ ਦਾ ਇਸ ਆਮ ਆਦਮੀ ਪਾਰਟੀ ਸਰਕਾਰ ਦੇ ਨਾਲ। ਲੇਡੀਜ਼ ਨੂੰ ਕਿਹਾ ਗਿਆ ਸੀ ਅਸਾਂ ਹਜ਼ਾਰ ਹਜ਼ਾਰ ਰੁਪਏ ਪਰ ਮੰਥ ਆਉਣੇ, ਉਹ ਨਹੀਂ ਆਏ ਹੈਗੇ।
ਜੀ।
ਬਿਜਲੀ ਦੇ ਬਿੱਲ ਵੀ ਹੁਣ ਤਕਰੀਬਨ ਲੋਕਾਂ ਦੇ ਆਉਣ ਹੀ ਲੱਗ ਪਏ ਆ। ਔਰ ਕਰਪਸ਼ਨ ਇੰਨਾ ਜ਼ਿਆਦਾ ਵੱਧ ਗਿਆ, ਘਰ ਘਰ ਹਰ ਇੱਕ ਨੂੰ ਡਰ ਹੀ ਹੈ, ਕੋਈ ਸੇਫ ਨਹੀਂ ਹੈ ਬਿਲਕੁਲ ਵੀ।
ਜੀ।
ਆਪਾਂ ਆਪਣੇ ਘਰੇ ਬਾਹਰ ਕੁਰਸੀ ਡਾਹ ਕੇ ਸੇਫਟੀ ਨਾਲ ਬੈਠ ਨਹੀਂ ਸਕਦੇ, ਇਤਨਾ ਦਹਿਸ਼ਤ ਹੋ ਚੁੱਕੀ ਵੀ ਹੈ ਪੰਜਾਬ ਦੇ ਵਿੱਚ।
ਠੀਕ। ਜੀ, ਮੇਰਾ ਅਗਲਾ ਸਵਾਲ ਇਹੀ ਸੀਗਾ ਵੀ ਨਾ ਸਿਕਿਉਰਿਟੀ ਪਰਪਸ ਦੇ ਨਾਲ ਤੁਸੀਂ ਆਪਣੇ ਵਾਰਡ ਨੂੰ ਕਿਸ ਤਰ੍ਹਾਂ ਦੇਖਦੇ ਹੋ, ਬਿਨਾਂ ਜਿਸ ਤਰ੍ਹਾਂ ਲੇਡੀਜ਼ ਸ਼ਾਮ ਨੂੰ ਆਪਣਾ ਆਰਾਮ ਨਾਲ ਜਾ ਸਕਦੇ, ਕੋਈ ਸਨੈਚਿੰਗ ਵਗੈਰਾ ਜਿਸ ਤਰ੍ਹਾਂ ਅੱਜ ਕੱਲ੍ਹ ਨੋਰਮਲੀ ਦੇਖਣ ਨੂੰ ਮਿਲਦੀਆਂ ਹੈ, ਤੁਸੀਂ ਇਸ ਮੁੱਦੇ 'ਤੇ ਕੀ ਕਹਿਣਾ?
ਇਸ ਮੁੱਦੇ 'ਤੇ ਮੈਂ ਕਹੂੰਗੀ, ਕਿਉਂਕਿ ਪਹਿਲੀ ਗੱਲ ਤਾਂ ਮੈਂ ਆਪਣੇ ਹਸਬੈਂਡ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਇਹਨਾਂ ਦੀ ਮੈਨੂੰ ਫੁੱਲ ਸਪੋਰਟ ਹੈ ਕਿ ਮੈਂ ਤੁਹਾਡੇ ਨਾਲ ਹੈ, ਤੁਸੀਂ ਆਪਣਾ ਕੰਮ ਕਰੋ।
ਜੀ। ਜੀ।
ਫਿਰ ਮੇਰੇ ਬੇਟੇ ਹੈ, ਮੇਰੇ ਫਰੈਂਡ ਹੈ, ਮੇਰੇ ਚਾਚੀ ਜੀ, ਬੱਚੇ ਸਾਡੇ ਸਾਰੇ ਮੇਰੇ ਨਾਲ ਹੈ। ਅਤੇ ਜਿੱਦਾਂ ਹੀ ਅਸੀਂ ਵਾਰਡ ਦੇ ਵਿੱਚ ਜਾਂਦੇ ਹਾਂ, ਲੋਕਾਂ ਦੇ ਵਿੱਚ ਅਸੀਂ ਵਿਚਰਦੇ ਹਾਂ, ਤਾਂ ਲੋਕ ਵੀ ਸਾਡੇ ਨਾਲ ਪੂਰਾ ਸਹਿਯੋਗ ਦੇ ਰਹੇ ਹੈ।
ਜੀ।
ਉਹ ਕਹਿੰਦੇ ਕਿ ਅਸੀਂ ਤੁਹਾਡੇ ਨਾਲ ਹਾਂ, ਤੁਹਾਨੂੰ ਉੱਥੇ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਤੁਸੀਂ ਸਾਡਾ ਸਾ ਅਸੀਂ ਤੁਹਾਡਾ ਸਾਥ ਦੇਣਾ ਅਤੇ ਤੁਸੀਂ ਸਾਡਾ ਸਾਥ ਦੇਣਾ ਆ ਕੇ।
ਜੀ। ਠੀਕ ਹੈ ਜੀ।
ਹਾਂਜੀ।
ਤੇ ਲਾਸਟ ਦੇ ਵਿੱਚ ਜਾਂਦੇ ਜਾਂਦੇ ਬਿਨਾਂ ਤੁਸੀਂ ਭਾਜਪਾ ਦੇ ਉਮੀਦਵਾਰ ਹੋ ਤੇ ਮੋਦੀ ਸਰਕਾਰ ਦੀ ਤੁਸੀਂ ਕਿਸ ਤਰ੍ਹਾਂ, ਜਿਸ ਸੈਂਟਰ ਦੇ ਵਿੱਚ ਉਹਨਾਂ ਦੀ ਸਰਕਾਰ ਹੈ, ਤੁਸੀਂ ਨੀਤੀਆਂ ਨੂੰ ਕਿਸ ਤਰ੍ਹਾਂ ਲੋਕਾਂ ਨੂੰ ਦੱਸਣਾ ਚਾਹੋਗੇ, ਪ੍ਰਭਾਵਿਤ ਕਰੋਗੇ?
ਇਹ ਮੈਂ ਲੋਕਾਂ ਨੂੰ ਦੱਸਿਆ ਹੀ ਹੈ, ਮੈਂ ਕਿ ਮੋਦੀ ਜੀ ਦੀ ਇੰਨੀਆਂ ਸਹੂਲਤਾਂ ਹੈ ਜਿਹੜੀਆਂ ਸਾਡੇ ਤੱਕ ਆ ਹੀ ਨਹੀਂ ਰਹੀ।
ਜੀ।
ਸਾਡੇ ਆਯੁਸ਼ਮਾਨ ਕਾਰਡ ਸੀਗੇ, ਪੰਜਾਬ ਸਰਕਾਰ, ਆਮ ਆਮ ਆਦਮੀ ਸਰਕਾਰ ਨੇ ਜਿਹੜਾ ਉੱਥੇ ਪੈਸਾ ਆਇਆ, ਆਯੁਸ਼ਮਾਨ ਕਾਰਡ ਦਾ ਪੈਸਾ ਆਇਆ, ਉਹਨਾਂ ਨੇ ਮੁਹੱਲਾ ਕਲੀਨਿਕ ਦੇ ਵਿੱਚ ਚੇਂਜ ਕਰ ਦਿੱਤਾ ਉਹ ਉਹੀ ਪੈਸਾ।
ਜੀ। ਜੀ। ਠੀਕ।
ਜਨਤਾ ਨੂੰ ਦੱਸਿਆ ਗਿਆ ਕਿ ਆਯੁਸ਼ਮਾਨ ਕਾਰਡ ਦੀ ਪੇਮੈਂਟ ਹੀ ਨਹੀਂ ਆ ਰਹੀ ਹੈ।
ਹੂੰ ਕਰਦੇ
ਆਯੁਸ਼ਮਾਨ ਕਾਰਡ ਦੀ ਜਿਹੜਾ ਪੈਸਾ ਲੋਕਾਂ ਲਈ ਆ ਰਿਹਾ, ਆਮ ਲੋਕਾਂ ਲਈ ਆ ਰਿਹਾ, ਉਹ ਪੰਜ ਲੱਖ ਦਾ, ਅਤੇ ਉਹ ਆ ਰਿਹਾ ਹੈ ਸਰਕਾਰ ਨੂੰ। ਸਰਕਾਰ ਨੇ ਕੀ ਕੀਤਾ, ਉਹਨੂੰ ਉਠਾ ਕੇ ਮੁਹੱਲਾ ਕਲੀਨਿਕ ਖੋਲ੍ਹ ਦਿੱਤੇ।
ਜੀ।
ਅਤੇ ਹੁਣ ਉਹਦੇ 'ਤੇ ਵੀ ਕੇਸ ਅਸੀਂ ਜਿੱਤ ਚੁੱਕੇ ਹਾਂ ਬੀਜੇਪੀ, ਅਤੇ ਉਹ ਆਯੁਸ਼ਮਾਨ ਕਲੀਨਿਕ ਲਿਖੇ ਜਾਣੇ, ਉਹ ਕੱਟ ਹੋ ਜਾਣੇ।
ਜੀ।
ਮੋਦੀ ਸਾਹਿਬ ਮੋਦੀ ਜੀ ਦੇ ਸਕੀਮਾਂ ਹੈਗੀਆਂ, ਢਾਈ ਲੱਖ ਹੁਣ ਬਾਲੇ ਛੱਤ ਦਾ ਹੈ।
ਜੀ।
ਅਸੀਂ ਲੋਕਾਂ ਨੂੰ ਕਿਹਾ ਪਹਿਲ ਦੇ ਆਧਾਰ 'ਤੇ ਮੈਂ ਪਹਿਲਾਂ ਤਾਂ ਘਰ ਸੁਧਾਰਨੇ ਆ ਆਪਣੇ ਵਾਰਡ ਵਾਸੀਆਂ ਦੇ, ਬਹੁਤ ਜ਼ਿਆਦਾ ਘਰ ਖਰਾਬ ਹੈ, ਛੱਤਾਂ ਡਿੱਗਣ ਨੂੰ ਹੀ ਫਿਰਦੀਆਂ।
ਜੀ। ਠੀਕ।
ਮੈਂ ਮੈਨੂੰ ਮੌਕਾ ਮਿਲੂਗਾ, ਮੈਂ ਜ਼ਰੂਰ ਕਰਨਾ ਇਹ ਕੰਮ, ਮੈਂ ਪਹਿਲ ਦੇ ਆਧਾਰ 'ਤੇ ਕਰਨਾ। ਮੋਦੀ ਜੀ ਦੀ ਸਕੀਮ ਹੈ, ਢਾਈ ਲੱਖ ਦੀ ਸਕੀਮ ਹੈ ਇਹ।
ਜੀ।
ਹਾਂਜੀ।
ਤੇ ਹੁਣ ਇੱਕ ਜਾਂਦੇ ਜਾਂਦੇ ਆਖਰੀ ਕੁਐਸਚਨ ਕਿ ਆਪਣੇ ਵੋਟਰਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਤੇ ਉਹਨਾਂ ਨੂੰ ਕਿਉਂ ਕਹਿਣਾ ਚਾਹੁੰਦੇ ਹੋ ਨਾ ਸਾਨੂੰ ਹੀ ਚੁਣੋ ਇਸ ਵਾਰ ਦੇ ਵਿੱਚ?
ਨਹੀਂ, ਮੈਂ ਇਹ ਨਹੀਂ ਕਹਿੰਦੀ ਕਿ ਮੈਨੂੰ ਚੁਣੋ, ਮੈਂ ਤਾਂ ਇਹ ਕਹਿੰਦੀ ਹਾਂ ਆਪਣੀ ਸਾਰੇ ਵਾਰਡ ਵਾਸੀਆਂ ਨੂੰ ਕਿ ਤੁਸੀਂ ਅੱਛਾ ਪਰਸਨ ਚੁਣੋ ਜਿਹੜਾ ਕੰਮ ਕਰ ਸਕੇ, ਆਪਣੇ ਵਾਰਡ ਦਾ ਵਿਕਾਸ ਕਰ ਸਕੇ, ਨੀਡੀ ਲੋਕਾਂ ਦੀ ਹੈਲਪ ਕਰ ਸਕੇ।
ਜੀ। ਜੀ। ਜੀ।
ਇਹ ਨਹੀਂ ਕਿ ਅੱਜ ਮੈਂ ਐਮ ਸੀ ਬਣ ਗਈ ਹਾਂ ਅਤੇ ਮੈਂ ਮੁੜ ਕੇ ਉਹਨਾਂ ਵੱਲ ਦੇਖਣਾ ਨਹੀਂ। ਮੈਂ ਇਹੀ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵਾਰਡ ਵਾਸੀਆਂ ਦੇ ਅੱਗੇ ਕਿ ਤੁਸੀਂ ਮੈਨੂੰ ਲੈ ਕੇ ਆਉਂਗੇ ਤਾਂ ਮੈਂ ਤੁਹਾਡਾ ਵਿਕਾਸ ਜ਼ਰੂਰ ਕਰਾਂਗੀ। ਜਿਸ ਤਰ੍ਹਾਂ ਦੀ ਵੀ ਮੋਦੀ ਜੀ ਦੀ ਯੋਜਨਾਵਾਂ, ਇੰਨੀ ਜ਼ਿਆਦਾ ਯੋਜਨਾਵਾਂ ਹੈ, ਉਹ ਸਾਰੀ ਅਸੀਂ ਆਪਣੇ ਵਾਰਡ ਵਾਸੀਆਂ ਦੇ।